ਦੋਸਤਾਂ ਦੇ ਵਿੱਚ ਦੀ ਘੁੰਮਦਾ ਰਹਿਣਾ ਮੈਂ, ਜਦੋਂ ਸੜਕਾਂ ਦੇਖਦਾ ਤਾਂ ਬਹੁਤ ਵੀਰਤਾ। ਸੜਕ ਦੇ ਨਾਲ ਜਿੰਨਾ ਰਸਤਾ ਤਿੰਨ ਫੁੱਟ ਢਾਈ ਫੁੱਟ ਛੱਡਿਆ ਹੁੰਦਾ, ਉਹ ਭਾਈ ਸਾਰਾ ਵਾਹ ਲਿਆ ਬਾਈ ਨੇ। ਬੜੀ ਬਹਾਦਰੀ ਕੀਤੀ ਦੋਸਤ ਨੇ। ਜ਼ਮੀਨਾਂ ਜਾਇਦਾਦਾਂ ਤਾਂ ਸਾਡੇ ਕੋਲੇ ਬਹੁਤ ਨੇ ਯਾਰ, ਵੱਟਾਂ ਵੱਢ ਕੇ ਅਸੀਂ ਮਿੱਤਰੋ ਕਮਾਈ ਨਹੀਂ ਕਰ ਸਕਦੇ। ਪਹਿਲੇ ਜ਼ਮਾਨੇ 'ਚ ਸਾਡੇ ਵੱਡ ਵਡੇਰੇ ਸਪੈਸ਼ਲ ਰਸਤਾ ਚੌੜਾ ਰੱਖਦੇ, ਕਿਉਂਕਿ ਜੇ ਰਾਹ ਵਧੀਆ ਸਾਡਾ ਤਾਂ ਜਿਹੜਾ ਕੋਈ ਬਾਹਰਲਾ ਬੰਦਾ ਆਊਗਾ ਤਾਂ ਸਾਡੇ ਲੋਕਾਂ ਦੀ ਸਿਫਤ ਕਰੂਗਾ। ਹੁਣ ਤੁਸੀਂ ਆਹ ਦੇਖੋ ਭਾਈ, ਕੱਲੀਆਂ ਇੱਟਾਂ ਰਹਿ ਗਈਆਂ। ਇੱਥੋਂ ਸੜਕ ਸ਼ੁਰੂ ਹੈ ਅਤੇ ਸਾਰੀ ਮਿੱਟੀ ਬਹਾਦਰਾਂ ਨੇ ਦੋਨੇ ਪਾਸਿਓਂ ਲਾਹ ਲੈਤੀ ਹੈ। ਹੁਣ ਤੁਸੀਂ ਦੇਖੋ ਵੀ ਕਿੰਨੀ ਕੁ ਫਸਲ ਹੋ ਜੂ ਇੰਨੀ ਜਗ੍ਹਾ ਦੇ ਵਿੱਚ। ਰਾਤ ਬਰਾਤੇ ਕਿਸੇ ਗਰੀਬ ਆਦਮੀ ਦੇ ਖੇਤੋਂ ਆਉਂਦੇ ਦੇ ਕੋਈ ਡਿੱਗ ਪਿਆ, ਸੱਟ ਲੱਗ ਗਈ, ਭਰਾਵੋ ਇਹ ਸਾਡੇ ਹੀ ਲੱਗਦੀਆਂ, ਕਿਉਂਕਿ ਅਸੀਂ ਵੀ ਲੰਘਣਾ ਇੱਥੋਂ ਦੀ। ਆਹ ਹੁਣ ਕਿਨਾਰੀ ਦਿਖਾਉਣਾ ਤੁਹਾਨੂੰ, ਆਹ ਇੱਟਾਂ ਪਈਆਂ, ਜਮਾਂ ਕਿਨਾਰੀ ਇੱਟ ਦੀ। ਇਹ ਭਾਈ ਬਹੁਤ ਪਿੰਡਾਂ ਦੇ ਵਿੱਚ ਸਾਡੇ ਕਿਸਾਨ ਵੀਰ ਇਹ ਕੰਮ ਕਰਦੇ ਆ। ਉਹ ਦੋਸਤੋ ਹੱਥ ਬੰਨ੍ਹ ਕੇ ਬੇਨਤੀ ਆ, ਰਸਤਾ ਚੌੜਾ ਰੱਖਿਆ ਕਰੋ ਭਾਈ, ਤੁਹਾਡੇ ਹੀ ਕੰਮ ਆਉਣਾ, ਤੁਸੀਂ ਵੀ ਲੰਘਣਾ ਯਾਰ। ਇੱਥੇ ਕਿਹੜਾ ਕੋਈ ਬਾਹਰਲੇ ਦੇਸ਼ੋਂ ਆ ਕੇ ਲੰਘਣਾ ਕਿਸੇ ਨੇ। ਜਦੋਂ ਅਸੀਂ ਇੰਨੀ ਜ਼ਮੀਨ ਸਾਡੇ ਕੋਲੇ ਪਈ ਹੈ, ਉਹਦੇ ਵਿੱਚ ਅਸੀਂ ਮਿਹਨਤ ਕਰਕੇ ਕਮਾਈ ਕਰਕੇ ਨਹੀਂ ਰੱਜਦੇ, ਤਾਂ ਦੋਸਤੋ ਰਾਹਾਂ ਦੇ ਨਾਲ ਅਸੀਂ ਮਹਿਲ ਨਹੀਂ ਉਸਾਰ ਸਕਦੇ ਅਤੇ ਨਾ ਰੱਜੀਏ ਪੈਸੇ ਨਾਲ ਕਦੇ। ਇਹ ਤਾਂ ਜਦੋਂ ਕੋਈ ਬਾਹਰਲਾ ਪਰਦੇਸੀ ਬੰਦਾ ਲੰਘਦਾ ਨਾ, ਉਹ ਖੇਤ ਵਾਲੇ ਨੂੰ ਭਾਈ ਲਾਹਨਤਾਂ ਹੀ ਪਾ ਕੇ ਜਾਂਦਾ।